ਅੱਜ ਆਪਾਂ ਰਿਵਿਊ ਕਰਨੇ ਆ ਕਲੋਜ਼ਿੰਗ ਡਿਸਕਲੋਜ਼ਰ ਤੇ ਰਿਵਿਊ ਕਰਨੇ ਆ ਕਿ ਜਿਹੜੀ ਕਲੋਜ਼ਿੰਗ ਕੋਸਟ ਹੈ, ਕੌਣ ਕੰਟਰੋਲ ਕਰ ਰਿਹਾ ਹੈ। ਸ਼ਾਇਦ ਤੁਹਾਡਾ ਲੋਨ ਅਫਸਰ ਕਹੇ ਕਿ ਤੁਹਾਡੀ ਵੀਹ ਹਜ਼ਾਰ ਕਲੋਜ਼ਿੰਗ ਕੋਸਟ ਹੈ, ਤੀਹ ਹਜ਼ਾਰ ਕਲੋਜ਼ਿੰਗ ਕੋਸਟ ਹੈ। ਆਪਾਂ ਦੇਖਣਾ ਕਿ ਕੌਣ, ਕਿਹੜਾ ਸੈਕਸ਼ਨ ਕਿਹਨੂੰ ਕੰਟਰੋਲ ਕਰ ਰਿਹਾ। ਸੋ ਆਹ ਆਪਣਾ ਲੋਨ ਐਸਟੀਮੇਟ ਹੋ ਜਾਂਦਾ ਹੈ ਜਾਂ ਕਲੋਜ਼ਿੰਗ ਡਿਸਕਲੋਜ਼ਰ ਹੋ ਜਾਏਗਾ, ਵੈਰੀ ਸਿਮਿਲਰ ਹੁੰਦੇ ਨੇ। ਤੁਸੀਂ ਸੈਕਸ਼ਨ ਏ 'ਚ ਚੈੱਕ ਕਰਨਾ ਹੈ ਓਰੀਜਨੇਸ਼ਨ ਚਾਰਜੇਸ। ਇਹ ਸੌ ਪਰਸੈਂਟ ਤੁਹਾਡਾ ਲੈਂਡਰ ਕੰਟਰੋਲ ਕਰ ਰਿਹਾ, ਓਕੇ। ਜੋ ਲੈਂਡਰ ਹੈਗਾ, ਉਹ ਤੁਹਾਨੂੰ ਦੱਸ ਰਿਹਾ ਕਿ ਉਹਨਾਂ ਦੀ ਅੰਡਰਰਾਈਟਿੰਗ ਫੀਸ ਕਿੰਨੀ ਹੈ, ਉਹ ਤੁਹਾਨੂੰ ਪੁਆਇੰਟਸ ਕਿੰਨਾ ਤੁਹਾਨੂੰ ਕਹਿ ਰਹੇ ਨੇ ਕਿ ਬਾਏ ਡਾਊਨ ਕਰਨ ਨਾਲੋਂ ਉਹਨਾਂ ਦੀ ਓਰੀਜਨੇਸ਼ਨ ਫੀਸ ਕਿੰਨੀ ਹੈਗੀ ਹੈ। ਇਹ ਜੋ ਲੋਨ ਐਸਟੀਮੇਟ ਤੇ ਵੀ ਗਿਆ, ਇਹ ਚੇਂਜ ਨਹੀਂ ਹੋ ਸਕਦੀ ਕਲੋਜ਼ਿੰਗ ਡਿਸਕਲੋਜ਼ਰ ਦੇ ਉੱਤੇ, ਓਕੇ। ਇਹ ਸੇਮ ਹੀ ਹੋਣੀ ਚਾਹੀਦੀ ਹੈ। ਜੋ ਪਹਿਲਾਂ ਉਹਨਾਂ ਨੇ ਕਿਹਾ ਸੀ, ਉਹ ਹੀ ਤੁਹਾਡੇ ਬਾਅਦ ਚ ਉਹਨਾਂ ਨੂੰ ਹੋਣੀ ਚਾਹੀਦੀ ਹੈ ਪੇ ਕਰਨੀ। ਸੈਕਸ਼ਨ ਬੀ ਹੈਗਾ ਤੁਹਾਡਾ ਜੋ ਸਰਵਿਸਿਜ਼ ਜਿਹੜੀ ਤੁਸੀਂ ਨਹੀਂ ਸ਼ਾਪ ਕੀਤੀਆਂ, ਇਹ ਲੈਂਡਰ ਕੰਟਰੋਲ ਕਰਦਾ ਹੈ to a certain extent, meaning ਕਿ ਤੁਹਾਡੀ credit report, ਤੁਹਾਡਾ appraisal, ਤੁਹਾਡੀ ਰਜਿਸਟ੍ਰੇਸ਼ਨਸ, ਰਾਈਟ, ਇਹ ਸਾਰੀਆਂ ਲੈਂਡਰ ਕੰਟਰੋਲ ਕਰ ਰਿਹਾ to certain extent. Full control ਨਹੀਂ ਹੈਗਾ। ਸੈਕਸ਼ਨ ਏ ਦੇ ਵਿੱਚ ਉਹਨਾਂ ਕੋਲ ਫੁੱਲ ਕੰਟਰੋਲ ਹੈ। Section C ਦੇ ਵਿੱਚ ਤੁਹਾਡਾ ਹੈਗਾ ਕਿ ਜਿਹੜੀਆਂ ਸਰਵਿਸਿਜ਼ ਤੁਸੀਂ ਸ਼ਾਪ ਕਰ ਰਹੇ ਹੋ, ਸੋ ਤੁਸੀਂ ਬਾਰੋਵਰ ਹੋ, ਤੁਹਾਡੀ ਟਾਈਟਲ ਕੰਪਨੀ ਜੋ ਤੁਹਾਡੇ ਅਟਰਨੀ ਨੇ ਹਾਇਰ ਕੀਤੀ ਹੈਗੀ ਹੈ, ਉਹ ਤੁਹਾਨੂੰ ਫੀਸਾਂ ਚਾਰਜ ਕਰ ਰਹੇ ਨੇ। ਸੋ ਤੁਹਾਡੀ ਟਾਈਟਲ ਕੰਪਨੀ ਕੰਟਰੋਲ ਕਰ ਰਹੀ ਹੈ ਇਹ ਤੁਹਾਡਾ ਕਿੰਨਾ ਪ੍ਰਾਈਸ ਹੋਏਗਾ। ਸੈਕਸ਼ਨ ਈ ਦੇ ਵਿੱਚ ਤੁਹਾਡਾ ਹੈਗਾ ਗਵਰਨਮੈਂਟ ਫੀਸ। ਇਹ ਤੁਹਾਡੀ ਲੋਕਲ ਗਵਰਨਮੈਂਟ ਕੰਟਰੋਲ ਕਰ ਰਹੀ ਹੈ ਕੰਪਲੀਟਲੀ, ਰਾਈਟ। ਉਹ ਹਰੇਕ ਕਾਉਂਟੀ ਦਾ, ਜਿਵੇਂ ਨੈਸੋ ਕਾਉਂਟੀ ਚ ਹੋਗੇ ਵਰਸਸ Queens ਕਾਉਂਟੀ, ਉਹਨਾਂ ਦੇ ਜੋ ਮੋਰਗੇਜ ਰਿਕਾਰਡਿੰਗ ਟੈਕਸ ਨੇ ਕੰਪਲੀਟਲੀ ਡਿਫਰੈਂਟ ਨੇ। ਸੋ ਐਵਰੀ ਲੋਕਲ ਏਜੰਸੀ ਜਾਂ ਲੋਕਲ ਗਵਰਨਮੈਂਟ ਉਹ ਕੰਟਰੋਲ ਕਰਦੇ ਨੇ ਸੈਕਸ਼ਨ ਈ ਨੂੰ। Then section F ਦੇ ਵਿੱਚ ਤੁਹਾਡਾ ਹੈਗਾ ਲੈਂਡਰ ਰੂਲਸ ਕਰਦੇ ਨੇ ਕਿ ਜਿੱਦਾਂ ਤੁਸੀਂ ਹੋਮ ਓਨਰਸ ਪਹਿਲਾਂ ਪੇ ਕਰਤੀ ਹੈ ਕਲੋਜ਼ਿੰਗ ਤੋਂ ਪਹਿਲਾਂ, ਰਾਈਟ, ਪ੍ਰੀਪੇਡ ਸੀ, ਉਹ ਇਹ ਲੈਂਡਰ ਦਾ ਰੂਲ ਹੈਗਾ, ਰਾਈਟ, ਕਿ ਤੁਸੀਂ ਹੋਮ ਇੰਸ਼ੋਰੈਂਸ ਪਹਿਲਾਂ ਪੇ ਕਰਨੀ ਹੈ। ਸੈਕਸ਼ਨ ਜੀ ਦੇ ਵਿੱਚ ਹੈਗਾ ਕਿ escrow ਅਕਾਊਂਟ ਦੇ ਵਿੱਚ ਜੋ ਤੁਸੀਂ ਅਕਾਊਂਟ escrow ਅਕਾਊਂਟ ਆਪਾਂ ਸੈਟਅਪ ਕਰ ਰਹੇ ਹਾਂ, ਉਹ ਵੀ ਲੈਂਡਰ ਕੰਟਰੋਲ ਕਰ ਰਿਹਾ ਕਿ ਕਿੰਨਾ ਅਮਾਉਂਟ ਉਹਦੇ ਵਿੱਚ ਹੋਲਡ ਹੋਣਾ ਚਾਹੀਦਾ। ਓਕੇ, ਸੋ ਡਿਫਰੈਂਟ Sections ਹੈਗੇ ਨੇ ਕਿ ਕਿਹੜੀ ਕੋਈ ਲੈਂਡਰ ਸੈਕਸ਼ਨ ਹੈ, ਕੋਈ ਤੁਹਾਡਾ ਟਾਈਟਲ ਕੰਪਨੀ ਤੇ ਤੁਹਾਡਾ ਕੋਈ ਲੋਕਲ ਗਵਰਨਮੈਂਟ ਹੈ। ਜੇ ਤੁਹਾਨੂੰ ਕੋਈ ਵੀ ਚੀਜ਼ ਦੀ ਮਦਦ ਹੈਗੀ ਹੈ, ਪਲੀਜ਼ ਗੈਟ ਇਨ ਟੱਚ।